ਇਹ ਆਪਣਾ ਬੇਟੇ ਨੇ ਦੁਕਾਨ ਪਾਈ ਹੈ, ਬਹੁਤ ਆਪਣਾ ਨਜ਼ਦੀਕੀ ਮੁੰਡਾ। ਮਤਲਬ ਇਹ ਅੱਜ ਆਪਾਂ ਤੁਹਾਨੂੰ ਇਹ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਪਾ ਰਹੇ ਹਾਂ। ਇਹ ਹਜੇ ਇਹਨੇ ਵਿਚਾਰੇ ਨੇ ਅੱਜ ਇਹਦਾ ਸ਼ਗਨ ਵਿਹਾਰ ਕਰਨਾ। ਇਸ ਤੋਂ ਬਾਅਦ ਫਿਰ ਆਪਾਂ ਨਾ ਇਹਨਾਂ ਦੇ ਜੋ ਵੀ ਦੁਕਾਨ ਤੇ ਕੱਪੜਾ ਆਇਆ ਕਰੂਗਾ, ਸਾਰਾ ਤੁਹਾਨੂੰ ਵੀਡੀਓ ਰਾਹੀਂ ਦਿਖਾਇਆ ਕਰਾਂਗੇ, ਹੈ ਕਿ ਨਹੀਂ? ਬਹੁਤ ਵਧੀਆ ਕੱਪੜਾ ਹੁੰਦਾ, ਬਾਜ਼ਾਰ ਨਾਲੋਂ ਸਸਤਾ। ਇਹ ਆਪਣੇ ਮਲੌਦ ਕਿ ਇਹ ਆਪਣੀ ਘਰ ਦੇ ਵਿੱਚ ਦੁਕਾਨ ਆ, ਇਹਨੇ ਕਿਹੜਾ ਕੋਈ ਕਿਰਾਇਆ ਦੇਣਾ। ਜਿਨ੍ਹਾਂ ਨੇ ਕਿਰਾਇਆ ਦੇਣਾ ਹੁੰਦਾ, ਉਹਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇਸ ਚੀਜ਼ ਦਾ, ਕਿ ਉਹਨੂੰ ਕਿਰਾਇਆ ਹੀ ਮਾਰ ਜਾਂਦਾ। ਆਪਦੀ ਦੁਕਾਨ ਦਾ ਇਹ ਫਾਇਦਾ ਹੋ ਜਾਂਦਾ ਵੀ ਅਗਲੇ ਨੂੰ ਕਿਰਾਇਆ ਕਰੂਇਆ ਨਹੀਂ ਉਹ ਪੈਂਦਾ ਹੈਗਾ। ਸੂਟ ਬਹੁਤ ਸੋਹਣੇ ਆਏ ਨੇ। ਹਜੇ ਤਾਂ ਇਹਨਾਂ ਨੇ ਮਾਲ ਜਾਣੀ ਅੱਜ ਸਟਾਰਟਿੰਗ ਕਰਨਗੇ, ਫਿਰ ਆਪਾਂ ਤੁਹਾਨੂੰ ਸਾਰੇ ਇਹਨਾਂ ਦੇ ਰੇਟ ਵਗੈਰਾ ਪਾਇਆ ਕਰਾਂਗੇ। ਜਿੱਥੇ ਵੀ ਇਹਨਾਂ ਦੀ ਆਨਲਾਈਨ ਵੀ ਇਹ ਕੱਪੜੇ ਭੇਜਣਗੇ, ਜਿੱਥੇ ਵੀ ਤੁਹਾਨੂੰ ਜ਼ਰੂਰਤ ਆ, ਸਾਰਾ ਕੁਛ ਹੋਊਗਾ, ਕੋਈ ਘਬਰਾਉਣ ਵਾਲੀ ਜ਼ਰੂਰਤ ਨਹੀਂ। ਆਪਣਾ ਖਾਸ ਮੁੰਡਾ ਇਹ, ਇਹਦੇ ਵਿੱਚ ਕੋਈ ਤੁਹਾਨੂੰ ਸ਼ੰਕਾ ਨਹੀਂ ਹੈਗੀ। ਇਹ ਹੈਗੀ ਆ ਪੱਗਾਂ ਦੀ, ਪੱਗਾਂ ਦੇ ਪੱਕੇ ਰੰਗ ਨੇ, ਬਹੁਤ ਵਧੀਆ। ਕਿਹੜੀ ਵੈਲ?
ਫੁੱਲ ਵੈਲ, ਬਿਮਲ ਫੁੱਲ ਵੈਲ ਜੀ ਤੇ ਸ਼ਬਨਮ ਗੋਲਡ। ਬਿਮਲ ਦੀ ਫੁੱਲ ਵੈਲ ਤੇ ਸ਼ਬਨਮ ਗੋਲਡ ਲਾ ਲਓ, ਇਹਦੀ 5 ਮਹੀਨਿਆਂ ਦੀ ਗਾਰੰਟੀ ਆ। ਬਿਮਲ ਦਾ ਰੇਟ ਆਪਣਾ 50 ਰੁਪਏ ਰੱਖਿਆ ਹੋਇਆ, ਸ਼ਬਨਮ ਦਾ ਆਪਣਾ 55 ਰੁਪਏ ਰੱਖਿਆ ਹੋਇਆ ਜੀ, ਤੇ ਫੁੱਲ ਗਾਰੰਟੀ। ਬਿਮਲ ਦਾ ਰੇਟ ਆਪਣਾ 50 ਰੁਪਏ, ਮੈਂ ਫੇਰ ਦੱਸ ਰਿਹਾ, ਤੇ ਸ਼ਬਨਮ ਦਾ ਆਪਣਾ 55 ਰੁਪਏ ਰੱਖਿਆ ਹੋਇਆ ਜੀ।
ਇਹ ਆਪਣਾ ਖਾਸ ਮੁੰਡਾ ਹੈ ਜੀ, ਕੋਈ ਗੱਲ ਨਹੀਂ ਹੈ ਘਬਰਾਉਣ ਵਾਲੀ। ਬਾਹਰ ਪੱਗਾਂ ਜਿਹਨੇ ਮੰਗਵਾਉਣੇ, ਗੁਰਸਿੱਖ ਪਰਿਵਾਰ ਜਿਸ ਤਰ੍ਹਾਂ ਬਾਹਰ ਬੈਠੇ ਨੇ ਨਾ, ਇਹ ਆਨਲਾਈਨ ਵੀ ਮੁੰਡਾ ਭੇਜੂਗਾ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ। ਪੇਮੈਂਟ ਬੰਨੀਓ ਕੋਈ ਨਾ ਡਰੋ ਵੀ ਸਾਡੀ ਪੇਮੈਂਟ ਮਰ ਜੂਗੀ। ਇਹ ਆਪਣਾ ਖਾਸ ਮੁੰਡਾ ਵਾ, ਤੇ ਖਾਸ ਦੀ ਵੀਡੀਓ ਆਪਾਂ ਦਾਅਵੇ ਨਾਲ ਪਾ ਸਕਦੇ ਹਾਂ। ਇਹ ਹੋਰ ਆਪਾਂ ਵੀਡੀਓ ਪਾ ਸਕਦੇ ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੀ ਗਾਰੰਟੀ ਆ। ਇਹਦੇ ਵਿੱਚ ਸਾਡੀ ਫੁੱਲ ਗਾਰੰਟੀ ਆ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ। ਅਸੀਂ ਵੀ ਬਾਹਰ ਨੂੰ 50 ਪੱਗਾਂ ਭੇਜੀਆਂ ਨੇ, ਯੂਪੀ 'ਚ ਭੇਜੀਆਂ ਨੇ, ਕਿ ਉੱਧਰ ਪੱਗਾਂ ਇੱਕ ਰੰਗ ਦੀਆਂ ਬੰਨ੍ਹਦੇ ਨੇ ਸਾਰੇ। ਤੇ ਇਸ ਬੇਟੇ ਨੂੰ ਸਹਿਯੋਗ ਦਿਓ, ਵੱਧ ਤੋਂ ਵੱਧ ਹੈਲਪ ਕਰਿਓ। ਵਿਚਾਰੇ ਦੇ ਮਾਤਾ ਪਿਤਾ ਹੈ ਨਹੀਂ ਬੱਚੇ ਦੇ ਇਸ ਦੇ, ਇਸ ਬੱਚੇ ਦੇ ਮਾਤਾ ਪਿਤਾ ਹੈ ਨਹੀਂ, ਵੱਧ ਤੋਂ ਵੱਧ ਵਿਚਾਰੇ ਦੀ ਹੈਲਪ ਕਰਿਓ। ਦੇਖੋ, ਬੱਚੇ ਨੇ ਦੁਕਾਨ ਪਾਈ ਆ, ਇਹਦੀ ਚੜ੍ਹਦੀਆਂ ਕਲਾਂ ਵਿੱਚ ਲਿਜਾਣਾ ਤਾਂ ਹੁਣ ਆਪਣੇ ਸਾਰਿਆਂ ਦਾ ਫਰਜ਼ ਆ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ।